ਪਿਛਲੇ ਲਗਭਗ 1 ਮਹੀਨੇ ਤੋਂ ਇਹ ਗੱਲਬਾਤ ਚੱਲ ਰਹੀ ਸੀਗੀ ਕਿ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ ਜਿਹੜਾ ਗੱਠਜੋੜ ਲਓ ਜੀ ਹੋ ਗਿਆ, ਹੋ ਗਿਆ, ਅਨਾਉਂਸਮੈਂਟ ਹੋਣੀ ਬਾਕੀ ਆ, ਅਧਿਕਾਰਕ ਐਲਾਨ ਬਾਕੀ ਆ, ਸੀਟਾਂ ਨੂੰ ਲੈ ਕੇ ਸਹਿਮਤੀ ਬਣ ਗਈ ਹੈ, ਸਭ ਕੁਝ ਹੋ ਗਿਆ। ਪਰ ਕੱਲ ਇੱਕ ਨਿੱਜੀ ਚੈਨਲ ਤੇ ਬੋਲਦਿਆਂ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਉਹਨਾਂ ਨੇ ਕਿਹਾ ਵੀ ਸਾਡੀ ਗੱਲਬਾਤ ਚੱਲ ਰਹੀ ਆ, ਕਦੀ ਸਾਨੂੰ ਅਕਾਲੀ ਦਲ ਆਫਰ ਦੇ ਦਿੰਦਾ, ਕੋਈ ਆਫਰ ਅਸੀਂ ਉਹਨਾਂ ਨੂੰ ਦਿੰਦੇ ਆ, ਜਿਹੜੀ ਗੱਲ ਉਹਨਾਂ ਨੂੰ ਮਨਜ਼ੂਰ ਹੁੰਦੀ ਆ ਉਹ ਸਾਨੂੰ ਮਨਜ਼ੂਰ ਨਹੀਂ ਹੁੰਦੀ, ਜਿਹੜੀ ਗੱਲ ਸਾਨੂੰ ਮਨਜ਼ੂਰ ਹੁੰਦੀ ਆ ਉਹ ਅਕਾਲੀ ਦਲ ਮਨਜ਼ੂਰ ਨਹੀਂ ਕਰਦਾ। ਪਰ ਇਸ ਗੱਲ ਤੋਂ ਇੱਕ ਗੱਲ ਸਾਫ਼ ਹੈ ਕਿ ਅਕਾਲੀ ਦਲ ਗੱਲਬਾਤ ਦੇ ਵਿੱਚ ਹੈ। ਅਕਾਲੀ ਦਲ ਉਹ ਚਾਹੁੰਦਾ ਕਿ ਭਾਜਪਾ ਦੇ ਨਾਲ ਸਾਡਾ ਜਿਹੜਾ ਗੱਠਜੋੜ ਉਹ ਹੋ ਜਾਵੇ। ਰੌਲਾ ਪੈਂਦਾ ਪਿਆ ਸੀਟਾਂ ਦਾ। ਪੰਜਾਬ ਦੇ ਵਿੱਚ 13 ਲੋਕ ਸਭਾ ਸੀਟਾਂ ਨੇ। ਭਾਜਪਾ ਜਦੋਂ ਅਕਾਲੀ ਦਲ ਦੇ ਨਾਲ ਅਲਾਇੰਸ ਦੇ ਵਿੱਚ ਹੁੰਦੀ ਸੀ 2020 ਤੱਕ 3 ਸੀਟਾਂ ਦੇ ਉੱਤੇ ਇਲੈਕਸ਼ਨ ਲੜਦੀ ਸੀਗੀ। ਇੱਕ ਸੀਟ ਹੁੰਦੀ ਸੀ ਅੰਮ੍ਰਿਤਸਰ ਦੀ, ਇੱਕ ਸੀਟ ਹੁੰਦੀ ਸੀ ਹੁਸ਼ਿਆਰਪੁਰ ਦੀ ਤੇ ਤੀਜੀ ਸੀਟ ਹੁੰਦੀ ਸੀਗੀ ਗੁਰਦਾਸਪੁਰ ਦੀ। ਪਰ ਹੁਣ ਕਿਉਂਕਿ ਅਕਾਲੀ ਦਲ ਭਾਜਪਾ ਨਾਲੋਂ ਟੁੱਟ ਚੁੱਕਾ, ਕਿਸਾਨ ਅੰਦੋਲਨ ਦੌਰਾਨ ਅਕਾਲੀ ਦਲ ਨੇ ਵਿਰੋਧ ਕੀਤਾ ਸੀ, ਭਾਵੇਂ ਉਹ ਦਬੀ ਆਵਾਜ਼ 'ਚ ਹੀ ਕੀਤਾ ਸੀਗਾ ਪਰ ਕੀਤਾ ਸੀਗਾ, ਜਿਸ ਤੋਂ ਬਾਅਦ ਬੀਬੀ ਹਰਸਿਮਰਤ ਕੌਰ ਬਾਦਲ ਜਿਹੜੇ ਕੇਂਦਰੀ ਮੰਤਰੀ ਵੀ ਸੀਗੇ, ਉਹਨਾਂ ਕੋਲ ਸ਼ਾਇਦ ਫੂਡ ਪ੍ਰੋਸੈਸਿੰਗ ਮਹਿਕਮਾ ਸੀਗਾ, ਉਹਨਾਂ ਨੇ ਅਸਤੀਫਾ ਵੀ ਦੇ ਦਿੱਤਾ। ਹੁਣ ਅਕਾਲੀ ਦਲ ਫੇਰ ਇੱਕ ਵਾਰੀ ਪੱਬਾਂ ਭਾਰ ਹੋਇਆ, ਬਹੁਤ ਕਾਹਲਾ, ਕਿਉਂਕਿ ਅਕਾਲੀ ਦਲ ਨੇ ਜਦੋਂ 2022 ਦੀਆਂ ਵਿਧਾਨ ਸਭਾ ਚੋਣਾਂ ਲੜੀਆਂ ਤਾਂ ਨਤੀਜੇ ਸਾਰਿਆਂ ਦੇ ਸਾਹਮਣੇ ਆਏ। ਅਕਾਲੀ ਦਲ ਦਾ ਜਿਹੜਾ ਗ੍ਰਾਫ ਸੀਗਾ ਉਹ ਬਹੁਤ ਹੇਠਾਂ ਰਹਿ ਗਿਆ ਔਰ ਨਾਲ ਦੀ ਨਾਲ ਭਾਜਪਾ ਵੀ ਜਿਹੜੀ ਆ ਉਹ ਬਹੁਤ ਹਾਸ਼ੀਏ ਤੇ ਚਲੀ ਗਈ। ਬਾਅਦ ਚੋਂ ਦੋਵਾਂ ਨੂੰ ਲੱਗਾ ਵੀ ਸਾਨੂੰ ਇਕੱਠੇ ਹੋ ਜਾਣਾ ਚਾਹੀਦਾ। ਇਹਦਾ ਫਿਰ ਇਹਨਾਂ ਨੇ ਨਮੂਨਾ ਟੈਸਟ ਕੀਤਾ ਜਦੋਂ ਪੰਜਾਬ ਦੇ ਵਿੱਚ ਸੰਗਰੂਰ ਦੇ ਬਾਈ ਇਲੈਕਸ਼ਨ ਆਏ, ਜਿੱਥੋਂ ਭਗਵੰਤ ਮਾਨ ਪਹਿਲਾਂ ਜਿਹੜੇ ਲੋਕ ਸਭਾ ਦੇ ਮੈਂਬਰ ਸੀ ਤੇ ਬਾਅਦ ਚੋਂ ਮੁੱਖ ਮੰਤਰੀ ਬਣ ਗਏ, ਵਿਧਾਇਕ ਬਣ ਗਏ ਜਦੋਂ ਐਮਐਲਏ ਚੋਣ ਜਿੱਤ ਗਏ। ਜਦੋਂ ਇਹਨਾਂ ਨੇ ਇਹ ਤਜਰਬਾ ਅਜ਼ਮਾਇਆ ਤਾਂ ਇਹਨਾਂ ਨੂੰ ਲੱਗਾ ਵੀ ਜੇ ਅਸੀਂ ਰਲ ਕੇ ਲੜੀਏ ਤਾਂ ਅਸੀਂ ਕਿਤੇ ਨਾ ਕਿਤੇ ਜਿਹੜਾ ਝੰਡਾ ਗੱਡ ਸਕਦੇ ਹਾਂ, ਕਿੱਲਾ ਗੱਡ ਸਕਦੇ ਹਾਂ। ਉਸ ਤੋਂ ਬਾਅਦ ਇਹ ਕਿਆਸਰਾਈਆਂ ਤੇਜ਼ ਹੋ ਗਈਆਂ ਸੀਗੀਆਂ ਕਿ ਜਦੋਂ ਹੁਣ ਲੋਕ ਸਭਾ ਚੋਣਾਂ ਆਉਣਗੀਆਂ ਇਹ ਦੋਵੇਂ ਪਾਰਟੀਆਂ ਫੇਰ ਇਕੱਠੀਆਂ ਹੋਣਗੀਆਂ। ਹੋਇਆ ਵੀ ਇਦਾਂ ਹੀ, ਜਿੱਦਾਂ ਹੀ ਸਾਲ 2024 ਚੜ੍ਹਿਆ, ਜਿੱਦਾਂ ਹੀ ਪਤਾ ਲੱਗਾ ਵੀ ਇਹ ਹੁਣ ਚੋਣਾਂ ਦਾ ਸਾਲ ਹੈ, ਤਾਂ ਖਬਰਾਂ ਸਭ ਤੋਂ ਪਹਿਲਾਂ ਇਹੀ ਆਉਣੀਆਂ ਸ਼ੁਰੂ ਹੋਈਆਂ ਵੀ ਅਕਾਲੀ ਦਲ ਬਾਦਲ ਤੇ ਭਾਜਪਾ ਦੀ ਗੱਲਬਾਤ ਸ਼ੁਰੂ ਹੋ ਗਈ ਹੈ। ਬਹੁਤ ਸਾਰੀਆਂ ਖਬਰਾਂ ਆਉਂਦੀਆਂ ਰਹੀਆਂ, ਪਰ ਹੁਣ ਅਮਿਤ ਸ਼ਾਹ ਹੋਣਾ ਨੇ ਸਥਿਤੀ ਸਾਫ਼ ਕਰ ਦਿੱਤੀ ਹੈ। ਕਹਿੰਦੇ ਹਾਂ ਸਾਡੀ ਗੱਲਬਾਤ ਚੱਲ ਰਹੀ ਹੈ, ਪਰ ਹੱਲੇ ਸਹਿਮਤੀ ਬਣ ਨਹੀਂ ਰਹੀ। ਸਹਿਮਤੀ ਇਸ ਕਰਕੇ ਨਹੀਂ ਬਣ ਰਹੀ ਕਿਉਂਕਿ ਹੁਣ ਭਾਜਪਾ 3 ਸੀਟਾਂ ਤੇ ਮੰਨਣ ਵਾਲੀ ਨਹੀਂ ਹੈ। ਭਾਜਪਾ ਚਾਹੁੰਦੀ ਆ ਵੀ ਘੱਟੋ ਘੱਟ 5 ਜਾਂ 6 ਸੀਟਾਂ ਦਿਓ ਸਾਨੂੰ, ਫੇਰ ਗੱਲ ਬਣੇਗੀ, ਫੇਰ ਤੁਹਾਡਾ ਅਸੀਂ ਹੱਥ ਫੜਾਂਗੇ। ਕਿਉਂਕਿ ਹੁਣ ਇਸ ਵੇਲੇ ਅਕਾਲੀ ਦਲ ਨੇ ਭਾਜਪਾ ਦਾ ਹੱਥ ਨਹੀਂ ਫੜਨਾ, ਇਸ ਵੇਲੇ ਭਾਜਪਾ ਨੇ ਅਕਾਲੀ ਦਲ ਦਾ ਗੁੱਟ ਫੜਨਾ, ਇਹਨਾਂ ਨੂੰ ਸਹਾਰਾ ਭਾਜਪਾ ਨੇ ਦੇਣਾ, ਕਿਉਂਕਿ ਕੇਂਦਰ ਦੇ ਵਿੱਚ ਭਾਜਪਾ ਇਸ ਵੇਲੇ ਹੈਗੀ ਆ। ਹਲੇ ਨਤੀਜੇ 4 ਜੂਨ ਨੂੰ ਆਉਣਗੇ ਇਹਨਾਂ ਦੇ, ਉਦੋਂ ਕਿਹਦੀ ਸਰਕਾਰ ਆਂਦੀ ਹੈ ਇਹ ਤਾਂ ਬਾਅਦ ਦੀਆਂ ਗੱਲਾਂ ਨੇ, ਪਰ ਇਸ ਵੇਲੇ ਭਾਜਪਾ ਜਿਹੜੀ ਹੈ ਮਜ਼ਬੂਤ ਸਥਿਤੀ ਦੇ ਵਿੱਚ ਹੈ। ਇਸ ਕਰਕੇ ਭਾਜਪਾ ਹੁਣ ਚਾਹੁੰਦੀ ਆ ਵੀ ਸਾਨੂੰ ਜਾਂ ਤੇ ਤੁਸੀਂ ਸੀਟਾਂ ਦਿਓ 5 ਜਾਂ ਘੱਟੋ ਘੱਟ 6। ਹੁਣ ਜੇ 6 ਸੀਟਾਂ ਦੇ ਦਿੰਦੇ ਆ ਜਾਂ ਚਲੋ 5 ਵੀ ਦੇ ਦਿੰਦੇ ਆ, 3 ਤਾਂ ਭਾਜਪਾ ਪਹਿਲਾਂ ਲੜਦੀ ਸੀ, ਅੰਮ੍ਰਿਤਸਰ, ਹੁਸ਼ਿਆਰਪੁਰ ਤੇ ਪਠਾਨਕੋਟ। ਹੁਣ ਇਹ 2 ਸੀਟਾਂ ਹੋਰ ਕਿਹੜੀਆਂ ਹੋਣਗੀਆਂ? ਇੱਕ ਸੀਟ ਤਾਂ ਹੋ ਸਕਦੀ ਹੈ ਪਟਿਆਲੇ ਵਾਲੀ।
ਕਿਉਂਕਿ ਉੱਥੋਂ ਬੀਬੀ ਪ੍ਰਨੀਤ ਕੌਰ ਜਿਹੜੇ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਸੀਗੇ, ਜਦੋਂ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਛੱਡ ਕੇ ਭਾਜਪਾ 'ਚ ਜਾਂਦੇ ਆ ਤਾਂ ਪਰਸੋਂ ਚੌਥੇ ਹੀ ਬੀਬੀ ਪ੍ਰਨੀਤ ਕੌਰ ਵੀ ਉਹਨਾਂ ਦੇ ਮਗਰ ਭਾਜਪਾ 'ਚ ਚਲੇ ਗਏ। ਹੁਣ ਇੱਕ ਸੀਟ ਤਾਂ ਉਹ ਹੋਏਗੀ ਭਾਜਪਾ ਦੀ, ਕਿਉਂਕਿ ਬੀਬੀ ਪ੍ਰਨੀਤ ਕੌਰ ਚੋਣ ਲੜਨਗੇ। ਜੇ ਉਹ ਨਹੀਂ ਲੜਨਗੇ ਤਾਂ ਕੈਪਟਨ ਸਾਹਿਬ ਦੀ ਬੇਟੀ ਜੈਇੰਦਰ ਕੌਰ ਉਹ ਚੋਣ ਲੜ ਸਕਦੀ ਆ। ਨਾਲ ਦੀ ਨਾਲ ਸੀਟ ਫਸੇਗੀ ਅੰਮ੍ਰਿਤਸਰ ਵਾਲੀ ਵੀ। ਖੈਰ ਭਾਜਪਾ ਪਹਿਲਾਂ ਲੜਦੀ ਵੀ ਸੀਗੀ, ਪਰ ਕਿਉਂਕਿ ਉੱਥੋਂ ਅਕਾਲੀ ਦਲ ਐਤਕੀ ਆਪ ਲੜਨਾ ਚਾਹੁੰਦਾ, ਪੰਥਕ ਹਲਕਾ ਵਾ, ਪਰ ਉੱਥੋਂ ਤਰਨਜੀਤ ਸਿੰਘ ਸੰਧੂ ਜਿਹੜੇ ਉਹ ਵੀ ਐਕਟਿਵ ਹੋ ਗਏ ਆ, ਕੱਲ੍ਹ ਹੀ ਉਹਨਾਂ ਨੇ ਭਾਜਪਾ ਜੁਆਇਨ ਕੀਤੀ ਆ। ਸੋ ਕਿਤੇ ਨਾ ਕਿਤੇ ਮੁਕਾਬਲਾ ਜਿਹੜਾ ਗਹਿ ਗੱਚ ਦਾ ਹੋ ਗਿਆ। ਨਾਲ ਦੀ ਨਾਲ ਭਾਜਪਾ ਮੰਗ ਕਰੇਗੀ ਇਹਨਾਂ ਕੋਲੋਂ ਲੁਧਿਆਣਾ ਦੀ ਸੀਟ, ਕਿਉਂਕਿ ਲੁਧਿਆਣਾ ਦੇ ਵਿੱਚ ਭਾਜਪਾ ਦਾ ਇੱਕ ਵੱਡਾ ਕਾਡਰ ਹੈ, ਇੱਕ ਅੱਛਾ ਇਹਨਾਂ ਦਾ ਵੋਟ ਬੈਂਕ ਹੈਗਾ, ਇੱਕ ਚੰਗਾ ਬੇਸ ਹੈ। ਸੋ ਭਾਜਪਾ ਉਹ ਵੀ ਡਿਮਾਂਡ ਕਰੇਗੀ। ਪਰ ਭਾਜਪਾ ਜਿਹੜੀ ਹੈ ਉਹ ਅਗਰ ਲੁਧਿਆਣਾ ਡਿਮਾਂਡ ਕਰਦੀ ਹੈ, ਜੇ ਇਹਨਾਂ ਦੀ ਸਹਿਮਤੀ ਬਣਦੀ ਹੈ, ਤਾਂ ਫਿਰ ਅਕਾਲੀ ਦਲ ਕਿੱਥੇ ਜਾਊਗਾ? ਅਕਾਲੀ ਦਲ ਤਾਂ ਬਹੁਤ ਵਾਰੀ ਉਹ ਚੋਣ ਜਿੱਤਿਆ, ਸ਼ਰਨਜੀਤ ਸਿੰਘ ਢਿੱਲੋਂ ਜਿਹੜੇ ਆ ਉਹ ਜਿੱਤੇ ਹੋਏ ਆ ਉੱਥੋਂ। ਉਹ ਤੋਂ ਪਹਿਲਾਂ ਵੀ ਜਿਹੜਾ ਅਕਾਲੀ ਦਲ ਬਾਦਲ ਆ ਉਹ ਕਈ ਵਾਰੀ ਉੱਥੋਂ ਚੋਣ ਜਿੱਤਿਆ। ਹਾਲਾਂਕਿ ਰਵਨੀਤ ਬਿੱਟੂ ਵੀ ਉੱਥੋਂ ਜਿੱਤੇ, ਇਸ ਵੇਲੇ ਸਿਟਿੰਗ ਐਮਪੀ ਨੇ ਕਾਂਗਰਸ ਦੇ, ਪਰ ਅਕਾਲੀ ਦਲ ਦਾ ਵੀ ਉੱਥੇ ਆਧਾਰ ਬੜਾ ਮਜ਼ਬੂਤ ਹੈਗਾ। ਸੋ ਕਿਤੇ ਨਾ ਕਿਤੇ ਅਮਿਤ ਸ਼ਾਹ ਹੁਣਾਂ ਨੇ ਇਹ ਗੱਲ ਜਿਹੜੀ ਕਹੀ ਹੈ ਵੀ ਹੁਣ ਸਾਡਾ ਲਗਭਗ ਕੰਮ ਹੰਨੇ ਬੰਨੇ ਲੱਗਣ ਵਾਲਾ ਹੀ ਹੈ, ਬੰਨੇ ਲੱਗਣ ਵਾਲਾ ਹੀ ਹੈ ਕੰਮ ਜਿਹੜਾ ਸਾਡਾ, ਇੱਕ ਅੱਧੇ ਦਿਨ ਦੇ ਵਿੱਚ ਸਥਿਤੀ ਜਿਹੜੀ ਆ ਉਹ ਬਿਲਕੁਲ ਸਾਫ਼ ਹੋ ਜਾਣੀ ਆ ਵੀ ਅਸੀਂ ਇਕੱਠੇ ਹਾਂ ਜਾਂ ਨਹੀਂ। ਫੇਰ ਜਦੋਂ ਉਹਨਾਂ ਨੂੰ ਪੱਤਰਕਾਰ ਨੇ ਸਵਾਲ ਕੀਤਾ ਵੀ ਤੁਸੀਂ ਚਾਹੁੰਦੇ ਹੋ ਵੀ ਐਨਡੀਏ ਦੇ ਵਿੱਚ ਸਾਰੇ ਵਾਪਸ ਆ ਜਾਣ, ਉਹ ਕਹਿੰਦੇ ਬਿਲਕੁਲ ਬਿਲਕੁਲ ਅਸੀਂ ਚਾਹੁੰਦੇ ਹਾਂ ਐਨਡੀਏ ਦੀਆਂ ਸਾਰੀ ਭਾਈਵਾਲ ਪਾਰਟੀਆਂ, ਜਿੰਨੀਆਂ ਵੀ ਭਾਈਵਾਲ ਪਾਰਟੀਆਂ ਨੇ, ਉਹ ਇੱਕ ਵਾਰੀ ਫੇਰ ਇਕੱਠੇ ਹੋ ਜਾਣ, ਅਸੀਂ 2024 ਦੀਆਂ ਚੋਣਾਂ ਰਲ ਕੇ ਲੜਦੇ ਹਾਂ। ਸੋ ਸਥਿਤੀ ਜਿਹੜੀ ਆ ਉਹ ਲਗਭਗ ਸਾਫ਼ ਹੁੰਦੀ ਜਾ ਰਹੀ ਆ। ਜਿਹੜਾ ਜਿੱਥੇ ਧੁੰਦ ਜੰਮੀ ਹੋਈ ਸੀਗੀ, ਜਿੱਥੇ ਜਿਹੜਾ ਕਹਿ ਲਈਏ ਵੀ ਹਾਲੇ ਧੁੰਦਲਾਪਨ ਸੀਗਾ ਵੀ ਕੀ ਬਣੇਗਾ ਕੀ ਨਹੀਂ ਬਣੇਗਾ, ਉੱਥੇ ਅਮਿਤ ਸ਼ਾਹ ਹੋਣਾਂ ਨੇ ਸਥਿਤੀ ਬਿਲਕੁਲ ਕਲੀਅਰ ਕਰ ਦਿੱਤੀ ਹੈ ਕਿ ਆਉਣ ਵਾਲੇ 1-2 ਦਿਨਾਂ ਦੇ ਵਿੱਚ ਤੁਹਾਨੂੰ ਪਤਾ ਲੱਗ ਜਾਏਗਾ ਕਿ ਅਸੀਂ ਅਕਾਲੀ ਦਲ ਦੇ ਨਾਲ ਗੱਠਜੋੜ ਕਰ ਰਹੇ ਹਾਂ ਜਾਂ ਨਹੀਂ ਕਰ ਰਹੇ। ਹੁਣ ਇੱਥੇ ਇੱਕ ਗੱਲ ਹੋਰ ਆ, ਅਕਾਲੀ ਦਲ ਇਹ ਡਿਮਾਂਡ ਕਰਦਾ ਵੀ ਭਾਜਪਾ ਦਾ ਕੋਈ ਵੱਡਾ ਆਗੂ ਜਾਂ ਪ੍ਰਧਾਨ ਮੰਤਰੀ ਖੁਦ ਜਾਂ ਅਮਿਤ ਸ਼ਾਹ ਹੋਣੀ ਖੁਦ ਇੰਨੀ ਕੁ ਗੱਲ ਕਹਿ ਦੇਣ ਵੀ ਅਸੀਂ ਜੇ ਜਿੱਤ ਕੇ ਆ ਗਏ ਤਾਂ ਐਮਐਸਪੀ ਦੇ ਉੱਤੇ ਗਰੰਟੀ ਕਾਨੂੰਨ ਬਣਾ ਦੇਵਾਂਗੇ। ਨਾਲ ਦੀ ਨਾਲ ਕਿਸਾਨ ਜਿਹੜੀ ਡਿਮਾਂਡ ਕਰਦੇ ਆ ਵੀ ਜਿਹੜੇ ਉਹਨਾਂ ਦੇ ਪਰਚੇ ਦਰਜ ਹੋਏ ਸੀਗੇ ਕਿਸਾਨ ਅੰਦੋਲਨ ਦੇ ਦੌਰਾਨ ਉਹ ਰੱਦ ਕਰ ਦਿਆਂਗੇ, ਤੇ ਇੱਕ ਅੱਧੀ ਮੰਗ ਹੋਰ ਮੰਨ ਲਓ। ਪਰ ਹਾਲੇ ਇਹ ਸਭ ਕੁਝ ਜੋ ਹੋਏਗਾ ਇਹ ਅਨਾਉਂਸਮੈਂਟ ਹੋਏਗੀ, ਕਿਉਂਕਿ ਚੋਣ ਜਾਬਤਾ ਲਾਗੂ ਹੋ ਚੁੱਕਾ, ਅਧਿਕਾਰਕ ਐਲਾਨ ਕੋਈ ਨਹੀਂ ਹੋ ਸਕਦਾ, ਪਾਰਟੀ ਦੇ ਪੱਧਰ ਤੇ ਜਿਹੜੀ ਹੈ ਅਨਾਉਂਸਮੈਂਟ ਹੋ ਸਕਦੀ ਹੈ। ਔਰ ਕਿਸਾਨ ਜਿਹੜੇ ਆ ਇਹ ਐਲਾਨ ਕਰ ਚੁੱਕਿਆ ਵੀ ਅਸੀਂ ਐਤਕੀ ਭਾਜਪਾ ਦਾ ਬਾਇਕਾਟ ਕਰਨਾ। ਸੋ ਇਸ ਵੇਲੇ ਸਿਚੁਏਸ਼ਨ ਜਿਹੜੀ ਕੁੱਲ ਮਿਲਾ ਕੇ ਅਕਾਲੀ ਦਲ ਵਾਸਤੇ ਬੜੀ ਜਿਹੜੀ ਟਫ ਬਣ ਗਈ ਆ, ਕਿਉਂਕਿ ਅਗਰ ਸਮਝੌਤਾ ਹੋ ਵੀ ਜਾਂਦਾ, ਅਕਾਲੀ ਦਲ ਦਾ ਵੱਡਾ ਵੋਟ ਬੈਂਕ ਜਿਹੜਾ ਉਹ ਕਿਸਾਨੀ ਤੋਂ ਆਉਂਦਾ, ਪਿੰਡਾਂ ਤੋਂ ਆਉਂਦਾ, ਤੇ ਉਹ ਲੋਕ ਫੈਸਲਾ ਕਰ ਚੁੱਕੇ ਆ ਵੀ ਅਸੀਂ ਭਾਜਪਾ ਨੂੰ ਵੋਟ ਦੇਣੀ ਨਹੀਂ। ਸੋ ਜੇ ਇਹ ਫੈਸਲਾ ਹੋ ਵੀ ਜਾਂਦਾ, ਜੇ ਇਹ ਸਮਝੌਤਾ ਹੋ ਵੀ ਜਾਂਦਾ, ਉਹਦੇ ਬਾਵਜੂਦ ਵੀ ਅਕਾਲੀ ਦਲ ਦੀ ਜਿਹੜੀ ਸਿਚੁਏਸ਼ਨ ਹੈ, ਅਕਾਲੀ ਦਲ ਦੀ ਜਿਹੜੀ ਸਥਿਤੀ ਆ, ਉਹ ਕੋਈ ਬਹੁਤ ਵਧੀਆ ਹੁੰਦੀ ਨਹੀਂ ਜਾਪਦੀ।
Subscribe to One India channel and never miss an update.